ਦੇਸ਼ ਵਿਦੇਸ਼ ਵਿੱਚ ਵਸਦੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮਹਾਂਪੁਰਖ ਬਾਬਾ ਸ਼ੇਰ ਸਿੰਘ ਜੀ ਦਮਦਮੀ ਟਕਸਾਲ ਗੁਰਦੁਆਰਾ ਛੋਟਾ ਗੁਰੂਸਰ ਸਾਹਿਬ ਮਹਿਰਾਜ ਵਾਲੇ 17 ਜਨਵਰੀ ਨੂੰ ਆਪਣਾ ਭੌਤਿਕ ਸਰੀਰ ਤਿਆਗ ਕੇ ਸੱਚਖੰਡ ਜਾ ਵਸੇ ਹਨ। ਬਾਬਾ ਜੀ ਦਾ ਜੀਵਨ ਇੱਕ ਸੱਚੀ ਸੁੱਚੀ ਕਿਰਤ ਦੇ ਨਿਰਭਰ ਕਰਦਾ ਸੀ। ਬਾਬਾ ਜੀ ਸੱਚੀ ਸੁੱਚੀ ਕਿਰਤ ਵਾਲੇ ਇਨਸਾਨ ਸਨ। ਅੱਜ ਆਪਾਂ ਬਾਬਾ ਜੀ ਦੇ ਜੀਵਨ ਤੇ ਇੱਕ ਝਾਤ ਪਾਵਾਂਗੇ। ਸਾਧ ਸੰਗਤ ਜੀ, ਬਾਬਾ ਸ਼ੇਰ ਸਿੰਘ ਜੀ ਉਹ ਮਹਾਂਪੁਰਖ ਸਨ ਜਿਨ੍ਹਾਂ ਵੱਲੋਂ ਹੇਮਕੁੰਟ ਸਾਹਿਬ ਵਿਖੇ ਸਪਤ ਸਿੰਘ ਸੋਭਤ ਹੈ ਤਹਾਂ ਦੇ ਮਹਾਂਵਾਕ ਨੂੰ ਪੂਰਨ ਰੂਪ ਦੇਣ ਲਈ ਵੱਡੀ ਘਾਲਣਾ ਘਾਲੀ ਗਈ। 1973 ਤੋਂ ਲੈ ਕੇ ਲਗਾਤਾਰ 2 ਸਾਲ ਬਾਬਾ ਜੀ ਵੱਲੋਂ ਬਰਫਾਂ ਨਾਲ ਲੱਦੀਆਂ ਪਹਾੜੀਆਂ ਦੇ ਵਿੱਚ ਜਾ ਕੇ ਸੱਤ ਨਿਸ਼ਾਨ ਸਾਹਿਬ ਸੁਸ਼ੋਭਿਤ ਕੀਤੇ ਗਏ ਤੇ 1975 ਤੋਂ ਲੈ ਕੇ ਲਗਾਤਾਰ ਇਹਨਾਂ ਸੱਤ ਨਿਸ਼ਾਨ ਸਾਹਿਬ ਦੀ ਸੇਵਾ ਸੰਭਾਲ ਬਾਬਾ ਜੀ ਖੁਦ ਕਰਦੇ ਰਹੇ। ਮਹਾਂਪੁਰਖ ਬਾਬਾ ਸ਼ੇਰ ਸਿੰਘ ਜੀ ਦਾ ਜਨਮ 1948 ਦੇ ਲਗਭਗ ਮਾਤਾ ਦਲੀਪ ਕੌਰ ਅਤੇ ਪਿਤਾ ਸਰਦਾਰ ਨਾਜਰ ਸਿੰਘ ਜੀ ਦੇ ਘਰ ਪਿੰਡ ਮਹਿਰਾਜ ਪੱਤੀ ਕਾਲਾ, ਜ਼ਿਲ੍ਹਾ ਬਠਿੰਡਾ ਵਿਖੇ ਹੋਇਆ ਸੀ। ਆਪ ਜੀ ਦਾ ਪਰਿਵਾਰ ਉਸ ਸਮੇਂ ਅੱਤ ਦੀ ਗਰੀਬੀ ਦੇ ਵਿੱਚੋਂ ਲੰਘ ਰਿਹਾ ਸੀ। ਬਾਬਾ ਜੀ ਦੇ ਇੱਕ ਵੱਡੇ ਭਰਾਤਾ ਸਨ, ਉਸ ਤੋਂ ਛੋਟੀਆਂ ਦੋ ਭੈਣਾਂ ਤੇ ਇੱਕ ਛੋਟਾ ਭਾਈ ਸੀ। ਪਰਿਵਾਰ ਦੇ ਬਚਪਨ ਤੋਂ ਹੀ ਜ਼ਿੰਮੇਵਾਰੀਆਂ ਬਾਬਾ ਜੀ ਦੇ ਸਿਰ ਤੇ ਪੈ ਗਈਆਂ। ਬਾਬਾ ਜੀ ਆਪਣੇ ਪਿਤਾ ਦੇ ਨਾਲ 17 ਕੁ ਸਾਲ ਦੀ ਉਮਰ ਦੇ ਵਿੱਚ ਖੇਤੀਬਾੜੀ ਦੇ ਕੰਮਾਂ ਵਿੱਚ ਹੱਥ ਵਟਾਉਣ ਲੱਗੇ। ਬਾਬਾ ਜੀ ਸਰੀਰਕ ਰੂਪ ਦੇ ਵਿੱਚ ਇੰਨੇ ਜ਼ਿਆਦਾ ਤਾਕਤਵਰ ਤੇ ਹਿੰਮਤੀ ਸਨ ਕਿ ਉਸ ਸਮੇਂ ਬਾਬਾ ਜੀ ਦੇ ਹਾਣੀ ਇਹਨਾਂ ਦੇ ਬਰਾਬਰ ਕੰਮ ਨਹੀਂ ਸੀ ਕਰ ਸਕਦੇ। 17 ਕੁ ਸਾਲ ਦੀ ਉਮਰ ਦੇ ਵਿੱਚ ਆਪ ਜੀ ਆਪਣੇ ਸਾਥੀਆਂ ਵੱਲੋਂ ਨਾਲ ਫੌਜ ਦੇ ਵਿੱਚ ਭਰਤੀ ਹੋਣ ਲਈ ਕਈ ਭਰਤੀਆਂ ਦੇਖ ਕੇ ਆਏ, ਪਰ ਗੱਲ ਨਾ ਬਣੀ। ਇੱਕ ਦਿਨ ਬਾਬਾ ਜੀ ਦੇ ਪਿਤਾ ਜੀ ਖੇਤ ਨੂੰ ਪਾਣੀ ਲਾਉਣ ਸਮੇਂ ਬਾਬਾ ਜੀ ਨੂੰ ਜ਼ਿੰਮੇਵਾਰੀ ਦੇ ਕੇ ਆਪ ਪਿੱਛੇ ਕੱਸੀ ਦੇ ਖਾਲ ਦੀ ਰਾਖੀ ਕਰਨ ਲੱਗੇ। ਬਾਬਾ ਸ਼ੇਰ ਸਿੰਘ ਜੀ ਹਸਮੁਖ ਸੁਭਾਅ ਦੇ ਸਨ, ਖੁੱਲ੍ਹੇ ਸੁਭਾਅ ਦੇ ਸਨ। ਸ਼ੁਰੂ ਤੋਂ ਹੀ ਬਾਬਾ ਜੀ ਦਾ ਇਹ ਰਿਹਾ ਸੀ ਕਿ ਬਾਬਾ ਜੀ ਕਾਫੀ ਜ਼ਿਆਦਾ ਸ਼ਰਾਰਤੀ ਵੀ ਸਨ। ਬਾਬਾ ਜੀ ਕਿਤੇ ਖੇਡਣ ਲੱਗ ਗਏ ਤੇ ਪਾਣੀ ਕਿਸੇ ਦੇ ਹੋਰ ਖੇਤ ਵਿੱਚ ਪੈਣ ਲੱਗ ਗਿਆ। ਜਦੋਂ ਬਾਬਾ ਜੀ ਦੇ ਪਿਤਾ ਜੀ ਆਏ ਤਾਂ ਬਾਬਾ ਜੀ ਦਾ ਖੇਤ ਜਿਹੜਾ ਸੀ ਉਹ ਸਾਰਾ ਸੁੱਕਾ ਰਹਿ ਗਿਆ ਤੇ ਬਾਕੀ ਨਾਲ ਦੇ ਖੇਤਾਂ ਨੂੰ ਪਾਣੀ ਲੱਗ ਗਿਆ। ਤਾਂ ਪਿਤਾ ਜੀ ਨੇ ਗੁੱਸੇ ਦੇ ਵਿੱਚ ਆ ਕੇ ਬਹੁਤ ਬੁਰਾ ਭਲਾ ਬਾਬਾ ਜੀ ਨੂੰ ਬੋਲਿਆ। ਤਾਂ ਇੱਥੇ ਬਾਬਾ ਜੀ ਇੰਨਾ ਜ਼ਿਆਦਾ ਗੁੱਸੇ ਹੋ ਗਏ ਕਿ ਉਹਨਾਂ ਵੱਲੋਂ ਆਪਣੇ ਸਾਥੀ ਅਮਰਜੀਤ ਸਿੰਘ ਨਾਲ ਇੱਕ ਖੇਤ 'ਚ ਬਣੇ ਛੱਪਰ ਦੇ ਵਿੱਚ ਰਹਿਣ ਬਸੇਰਾ ਕਰ ਲਿਆ ਤੇ ਆਪਣੇ ਘਰ ਨਹੀਂ ਗਏ। ਕਈ ਦਿਨ ਬਾਬਾ ਜੀ ਭੁੱਖੇ ਤਿਹਾਏ ਰਹੇ ਤੇ ਅਖੀਰ ਆਪਣੇ ਸਾਥੀ ਅਮਰਜੀਤ ਸਿੰਘ ਨੂੰ ਕਿਹਾ ਕਿ ਅਮਰਜੀਤ ਸਿੰਘ, ਆਪਾਂ ਹੁਣ ਫੌਜ ਦੇ ਵਿੱਚ ਭਰਤੀ ਹੋ ਕੇ ਹੀ ਰਵਾਂਗੇ। ਬਾਬਾ ਜੀ ਅਮਰਜੀਤ ਸਿੰਘ ਦੇ ਨਾਲ ਕਪੂਰਥਲੇ ਜਾ ਕੇ, ਇੱਥੋਂ ਨੇੜੇ ਜਲੰਧਰ ਛਾਉਣੀ ਦੇ ਵਿੱਚ ਜਾ ਕੇ ਇਮਤਿਹਾਨ ਪਾਸ ਕਰ ਗਏ ਤੇ ਫੌਜ ਦੇ ਵਿੱਚ ਭਰਤੀ ਹੋ ਗਏ।
ਬਾਬਾ ਜੀ ਸ਼ੁਰੂ ਤੋਂ ਹੀ ਦੂਨ ਦੁਖੀ ਦੇ ਵਾਲੀ ਸਨ। 1968 ਦੇ ਵਿੱਚ ਫੌਜ ਦੇ ਵਿੱਚ ਨੌਕਰੀ ਸ਼ੁਰੂ ਕੀਤੀ ਤੇ 5 ਕੁ ਸਾਲ ਬਾਅਦ ਬਾਬਾ ਜੀ ਨੇ ਅੰਮ੍ਰਿਤ ਪਾਨ ਕੀਤਾ। ਬਾਬਾ ਜੀ ਫੌਜ ਦੇ ਵਿੱਚ ਰਹਿੰਦੇ ਸਮੇਂ ਵੀ ਇੱਥੋਂ ਹੀ ਬਾਬਾ ਜੀ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗੇ। ਉਹਨਾਂ ਨੂੰ ਪਰਮਾਤਮਾ ਦੇ ਨਾਲ ਵਿਸ਼ਵਾਸ ਵੀ ਹੋਇਆ ਤੇ ਪਿਆਰ ਵੀ ਹੋਇਆ, ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋਣ ਲੱਗੇ। ਬਾਬਾ ਜੀ ਸਰੀਰਕ ਤੌਰ ਤੇ ਇੰਨੇ ਜ਼ਿਆਦਾ ਤਾਕਤਵਰ ਸਨ ਕਿ ਜਦੋਂ ਵੀ ਫੌਜ ਦੀ ਟੁਕੜੀ ਨੇ ਕਿਸੇ ਬਰਫ਼ ਵਾਲੇ ਏਰੀਏ ਦੇ ਵਿੱਚ ਜਾਣਾ, ਤਾਂ ਅਕਸਰ ਕੀ ਹੁੰਦਾ ਸੀ ਕਿ ਫੌਜ ਦੇ ਜਵਾਨ ਜਿਹੜਾ ਅੱਗੇ ਲੱਗਦਾ ਸੀ, ਉਹ 20 ਮਿੰਟ ਤੁਰ ਨਹੀਂ ਸੀ ਸਕਦਾ ਬਰਫ਼ ਦੇ ਵਿੱਚ, ਕਿਉਂਕਿ ਗੋਡਿਆਂ ਤੱਕ ਲੱਤਾਂ ਧੱਸ ਜਾਂਦੀਆਂ ਸੀ। ਪਰ ਬਾਬਾ ਜੀ ਇੱਕ ਵਾਰੀ ਅੱਗੇ ਲੱਗੇ ਤੇ ਪੂਰਾ ਦਿਨ ਅੱਗੇ ਲੱਗ ਕੇ ਚੱਲਦੇ ਰਹੇ। ਇਸ ਗੱਲ ਦੀ ਚਰਚਾ ਪੂਰੀ ਫੌਜੀ ਅਫਸਰਾਂ ਦੇ ਵਿੱਚ ਹੋਈ ਕਿ ਇੱਕ ਸ਼ੇਰ ਸਿੰਘ ਨਾਮ ਦਾ ਸਿੰਘ ਹੈ, ਜੋ ਲਗਾਤਾਰ ਬਰਫ਼ ਦੇ ਵਿੱਚ ਵੀ ਆਮ ਪੈਲੀ ਦੀ ਤਰ੍ਹਾਂ, ਆਮ ਜ਼ਮੀਨ ਦੀ ਤਰ੍ਹਾਂ ਤੁਰਦਾ ਰਹਿੰਦਾ। ਜਦੋਂ ਬਾਬਾ ਜੀ ਬਾਰੇ ਇਹ ਗੱਲ ਫੌਜੀ ਅਫਸਰਾਂ ਦੇ ਵਿੱਚ ਚਲੀ ਗਈ ਤਾਂ ਉਹਨਾਂ ਨੇ ਪੁੱਛਿਆ ਕਿ ਸ਼ੇਰ ਸਿੰਘ, ਤੂੰ ਥੱਕਦਾ ਨਹੀਂ? ਕਹਿੰਦਾ ਵੀ ਥੱਕਣ ਵਾਲੀ ਇਹਦੇ 'ਚ ਕੀ ਗੱਲ ਆ, ਇੱਥੇ ਤਾਂ ਆਮ ਜਿਵੇਂ ਆਪਾਂ ਜ਼ਮੀਨ ਦੇ ਉੱਤੇ ਤੁਰਦੇ ਹਾਂ, ਰਸਤੇ 'ਤੇ ਤੁਰਦੇ ਹਾਂ, ਉਸ ਤਰ੍ਹਾਂ ਦਾ ਰਸਤਾ ਬਣਿਆ ਹੋਇਆ, ਮੈਂ ਆਰਾਮ ਨਾਲ ਤੁਰ ਸਕਦਾ। ਬਾਬਾ ਜੀ ਫੌਜ ਦੇ ਵਿੱਚ ਜਦੋਂ ਦੌੜਾਂ ਲੱਗਦੀਆਂ ਤਾਂ ਵੀ ਪਹਿਲੇ ਨੰਬਰ 'ਤੇ ਆਉਂਦੇ, ਰੱਸੇ 'ਤੇ ਚੜ੍ਹਨਾ ਹੁੰਦਾ, ਦੀਵਾਰਾਂ ਟੱਪਣੀਆਂ ਹੁੰਦੀਆਂ ਜਾਂ ਕੂਹਣੀਆਂ ਦੇ ਭਾਰ ਰਿੜਕੇ ਜੋ ਫੌਜ ਦੀ ਟ੍ਰੇਨਿੰਗ ਹੁੰਦੀ ਸੀ, ਉਹਦੇ ਵਿੱਚ ਵੀ ਸਭ ਤੋਂ ਅੱਵਲ ਰਹਿੰਦੇ ਫੌਜੀ ਅਫਸਰ। ਬਾਬਾ ਜੀ ਸੋ ਸਾਰੇ ਕੰਮ ਅੱਵਲ ਕਰਨ ਲੱਗੇ ਤਾਂ ਫੌਜ ਦੇ ਅਫਸਰਾਂ ਦੇ ਵਿੱਚ ਬਾਬਾ ਜੀ ਦਾ ਬਹੁਤ ਜ਼ਿਆਦਾ ਪਿਆਰ ਤੇ ਸਤਿਕਾਰ ਬਣਿਆ। 1973 ਦੇ ਲਗਭਗ ਬਾਬਾ ਜੀ ਅਕਾਲ ਤਖਤ ਸਾਹਿਬ 'ਤੇ ਹਾਜ਼ਰ ਹੋ ਕੇ ਤੇ ਉੱਥੋਂ ਅੰਮ੍ਰਿਤ ਪਾਨ ਕਰਕੇ ਗਏ। ਉਸ ਤੋਂ ਬਾਅਦ ਬਾਬਾ ਜੀ ਪ੍ਰਭੂ ਦੀ ਭਗਤੀ ਦੇ ਵਿੱਚ ਇੰਨੇ ਜ਼ਿਆਦਾ ਲੀਨ ਹੋ ਗਏ ਕਿ ਨਾਲ ਦੇ ਫੌਜੀ ਜਿਹੜੇ ਜਵਾਨ ਸੀਗੇ, ਉਹ ਦੱਸਦੇ ਹੈ ਕਿ ਬਾਬਾ ਜੀ ਦੇ ਅਸੀਂ ਕਦੇ ਵੀ ਜਿਹੜਾ ਬਿਸਤਰਾ ਉਹ ਵਿਛਾਇਆ ਨਹੀਂ ਸੀ ਦੇਖਿਆ, ਹਮੇਸ਼ਾ ਬਿਸਤਰਾ ਫੋਲਡ ਹੁੰਦਾ ਤੇ ਨਾਲ ਇੱਕ ਕੋਨੇ ਦੇ ਵਿੱਚ ਬੈਠ ਕੇ ਬੈਰਕ ਦੇ ਤੇ ਹਮੇਸ਼ਾ ਪਰਮਾਤਮਾ ਦਾ ਜਾਪ ਕਰਦੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ, ਪਾਠ ਕਰਦੇ ਰਹਿੰਦੇ। ਤਾਂ ਉਸ ਸਮੇਂ ਪੂਰੀ ਫੌਜ ਦੇ ਵਿੱਚ, ਪੂਰੀ ਸਿੱਖ ਰੈਜੀਮੈਂਟ ਦੇ ਵਿੱਚ ਬਾਬਾ ਜੀ ਦੇ ਚਰਚੇ ਹੋਣ ਲੱਗੇ ਸੀ। ਇੱਕ ਵਾਰੀ ਕਿਸੇ ਨਾਲ ਦੇ ਸਾਥੀਆਂ ਵੱਲੋਂ ਬਾਬਾ ਜੀ ਦੀ ਗੱਡੀ ਦਾ ਤੇਲ ਕੱਢ ਲਿਆ ਗਿਆ। ਬਾਬਾ ਜੀ ਨੂੰ ਕਿਹਾ ਗਿਆ ਕਿ ਗੱਡੀ ਲੈ ਕੇ ਜਾਓ, ਕਿ 15 ਕੁ ਕਿਲੋਮੀਟਰ 'ਤੇ ਜਾ ਕੇ ਜਿੱਥੇ ਟ੍ਰੇਨਿੰਗ ਸੈਂਟਰ ਸੀਗਾ, ਉੱਥੋਂ ਫੌਜ ਦੀ ਗੱਡੀ ਲੈ ਕੇ ਜਾਣੀ ਹੁੰਦੀ ਸੀ ਅਤੇ ਉੱਥੋਂ ਵਾਪਸ ਲੈ ਕੇ ਆਉਣੀ ਹੁੰਦੀ ਸੀ। ਬਾਬਾ ਜੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਕਰਦੇ ਸੈਲਫ ਮਾਰ ਕੇ ਗੱਡੀ ਦੇ ਵਿੱਚ ਬੈਠ ਗਏ ਅਤੇ ਸਾਰੇ ਫੌਜੀ ਅਫਸਰ ਵਿੱਚ ਚੜ੍ਹ ਗਏ।
ਜਦੋਂ ਉੱਥੋਂ 15 ਕਿਲੋਮੀਟਰ ਜਾ ਕੇ 15 ਕਿਲੋਮੀਟਰ ਵਾਪਸ ਆ ਗਏ, ਤਾਂ ਬਾਬਾ ਜੀ ਨੇ ਬਾਹਰ ਗੱਡੀ ਖੜ੍ਹੀ ਕਰਕੇ ਕਿਹਾ ਕਿ ਅੱਜ ਮੇਰੇ ਨਾਲ ਇਸ ਤਰ੍ਹਾਂ ਕੀਤੀ ਗਈ, ਤੇ ਫੌਜੀ ਅਫਸਰਾਂ ਦੇ ਕੋਲੇ ਇਹਦੀ ਸ਼ਿਕਾਇਤ ਵੀ ਕੀਤੀ ਉਹਨਾਂ ਨੇ। ਤਾਂ ਉੱਥੋਂ ਬਾਬਾ ਜੀ ਫਿਰ ਕਹਿੰਦੇ ਵੀ ਮੇਰੀ ਇੱਥੋਂ ਡਿਊਟੀ ਕੱਟੋ, ਮੈਂ ਅੱਜ ਤੋਂ ਬਾਅਦ ਇੱਥੇ ਰਹਿਣਾ ਨਹੀਂ। ਤਾਂ ਕਿਸੇ ਤੋਂ ਗੱਡੀ ਵੀ ਅੰਦਰ ਨਾ ਲੱਗੇ। ਬਾਬਾ ਜੀ ਨੇ ਫੇਰ ਸੈਲਫ ਮਾਰੀ ਤੇ ਗੱਡੀ ਸਟਾਰਟ ਹੋ ਗਈ। ਫਿਰ ਬਾਬਾ ਜੀ ਨੇ ਗੱਡੀ ਅੰਦਰ ਲਾ ਕੇ ਉੱਥੋਂ ਆਪਣੀ ਜਿਹੜੀ ਡਿਊਟੀ ਸੀ ਉਹ ਵੀ ਕਟਾ ਲਈ। ਇੱਕ ਵਾਰੀ ਕਿਸੇ ਫੌਜੀ ਅਫਸਰ ਵੱਲੋਂ ਬਾਬਾ ਜੀ ਦੇ ਕਛਹਿਰਾ ਸਾਹਿਬ ਦੀ ਬੇਅਦਬੀ ਕੀਤੀ ਗਈ, ਕਿਉਂਕਿ ਉਸ ਸਮੇਂ ਜੋ ਫੌਜ ਦੀ ਟੁਕੜੀ ਸੀ ਉਹਨਾਂ ਵੱਲੋਂ ਆਪਣੇ ਕੱਪੜੇ ਬਾਹਰ ਤਾਰ ਦੇ ਉੱਤੇ ਸੁੱਕਣੇ ਪਾ ਦਿੱਤੇ ਜਾਂਦੇ ਸੀ। ਬਾਬਾ ਜੀ ਆਪਣਾ ਜਿਹੜਾ ਕਛਹਿਰਾ ਸੀ ਉਹ ਅਲੱਗ ਰੱਖਦੇ ਸੀ। ਤਾਂ ਜਦੋਂ ਫੌਜ ਦੇ ਅਫਸਰ ਵੱਲੋਂ ਗੇੜੀ ਲਾਈ ਗਈ ਤਾਂ ਉਹਨਾਂ ਵੱਲੋਂ ਉਸ ਕਛਹਿਰਾ ਸਾਹਿਬ ਅਲੱਗ ਪਾਇਆ ਦੇਖ ਕੇ ਤੇ ਉਹਦੀ ਬੇਅਦਬੀ ਕੀਤੀ ਗਈ। ਬਾਬਾ ਜੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਜਾ ਕੇ ਸ਼ਿਕਾਇਤ ਕੀਤੀ ਗਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਫੌਜ ਦੇ ਅਫਸਰਾਂ ਨੂੰ ਇਹਦੇ ਸੰਬੰਧ ਦੇ ਵਿੱਚ ਸ਼ਿਕਾਇਤਾਂ ਭੇਜੀਆਂ ਗਈਆਂ। ਤਾਂ ਫਿਰ ਉਸ ਅਫਸਰ ਨੂੰ ਬਾਬਾ ਜੀ ਤੋਂ ਮਾਫੀਆਂ ਮੰਗਣੀਆਂ ਪਈਆਂ, ਪਰ ਬਾਬਾ ਜੀ ਕਹਿੰਦੇ ਵੀ ਮੈਂ ਕੌਣ ਹੁੰਦਾ ਮਾਫ ਕਰਨ ਵਾਲਾ, ਇਹ ਤਾਂ ਗੁਰੂ ਦਾ ਬਾਣਾ ਹੈ, ਗੁਰੂ ਦੀ ਜਿਹੜੀ ਬੇਅਦਬੀ ਹੋਈ ਆ ਤੇ ਗੁਰੂ ਤੋਂ ਮਾਫੀ ਮੰਗੋ ਜਾ ਕੇ, ਮੈਂ ਕੋਈ ਵੱਡੀ ਚੀਜ਼ ਨਹੀਂ ਹੈਗਾ ਜੋ ਮੈਂ ਇਹਨੂੰ ਮਾਫ ਕਰ ਸਕਾਂ। ਸੋ ਨਾਲ ਦੇ ਜਿਹੜੇ ਫੌਜੀ ਜਵਾਨ ਸੀਗੇ ਉਹਨਾਂ ਵੱਲੋਂ ਬਾਬਾ ਜੀ ਨੂੰ ਕਹਿਣ ਤੇ ਫਿਰ ਉੱਥੋਂ ਵੀ ਬਾਬਾ ਜੀ ਨੇ ਆਪਣੀ ਡਿਊਟੀ ਹੋਰ ਥਾਂ ਲਗਵਾਈ ਤੇ ਇਹ ਵੀ ਕਿਹਾ ਕਿ ਇਸ ਤੋਂ ਬਾਅਦ ਇਹ ਅਫਸਰ ਮੇਰੇ ਮੱਥੇ ਨਹੀਂ ਲੱਗਣਾ ਚਾਹੀਦਾ। ਬਾਬਾ ਜੀ ਨੇ ਸਾਰੀ ਉਮਰ ਤਨਖਾਹ ਦਾ ਇੱਕ ਵੀ ਪੈਸਾ ਆਪਣੀ ਜੇਬ ਦੇ ਵਿੱਚ ਨਹੀਂ ਸੀ ਪਾਇਆ। 1982 ਦੇ ਲਗਭਗ ਬਾਬਾ ਜੀ 15 ਸਾਲ ਦੀ ਸਰਵਿਸ ਪੂਰੀ ਕਰਕੇ ਦਰਬਾਰ ਸਾਹਿਬ ਅੰਮ੍ਰਿਤਸਰ ਚਲੇ ਗਏ ਤੇ ਬਾਬਾ ਜੀ ਨੂੰ ਜਿਹੜਾ ਫੌਜ ਦਾ 1 ਲੱਖ ਰੁਪਈਆ ਮਿਲਿਆ ਸੀ, ਉਹ ਤਖਤ ਸ੍ਰੀ ਹਜ਼ੂਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਕਾਲ ਤਖਤ ਸਾਹਿਬ ਤੇ ਸੇਵਾ ਦੇ ਵਿੱਚ ਲਾ ਤਾ। ਇੱਕ ਵੀ ਪੈਸਾ ਘਰ ਨਹੀਂ ਭੇਜਿਆ ਤੇ ਨਾ ਹੀ ਬਾਬਾ ਜੀ ਆਪ ਖੁਦ ਘਰ ਆਏ। ਜਿਹੜੀ ਫੌਜ ਵੱਲੋਂ ਮਿਲਣ ਵਾਲੀ ਪੈਨਸ਼ਨ ਸੀ, ਉਹ ਵੀ ਬਾਬਾ ਜੀ ਵੱਲੋਂ ਦਰਬਾਰ ਸਾਹਿਬ ਹੇਮਕੁੰਟ ਸਾਹਿਬ ਦੇ ਨਾਮ ਲਗਾਈ। ਇਸੇ ਸਮੇਂ ਸਿੱਖ ਪੰਥ ਕਾਫੀ ਜ਼ਿਆਦਾ ਨਾਜ਼ੁਕ ਸਥਿਤੀ ਦੇ ਵਿੱਚੋਂ ਲੰਘ ਰਿਹਾ ਸੀ, ਕਿਉਂਕਿ ਜਿਹੜਾ ਡੇਰਾਵਾਦ ਸੀ ਉਹ ਲਗਾਤਾਰ ਵੱਧ ਰਿਹਾ ਸੀ ਤੇ ਡੇਰਾਵਾਦ ਵੱਲੋਂ ਸਿੱਖ ਪੰਥ ਦੇ ਖਿਲਾਫ ਰੋਜ਼ ਘਿਨਾਉਣੀਆਂ ਤੋਂ ਘਿਨਾਉਣੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਸੀ। ਸਰਕਾਰੀ ਸ਼ਹਿ ਦੇ ਉੱਤੇ ਇਹ ਹਰਕਤਾਂ ਕੀਤੀਆਂ ਜਾ ਰਹੀਆਂ ਸੀ, ਤਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੱਲੋਂ ਇਹਦੇ ਖਿਲਾਫ ਬਹੁਤ ਵੱਡਾ ਜਿਹੜਾ ਸੰਘਰਸ਼ ਉਹ ਵਿੱਢਿਆ ਗਿਆ। ਇਸੇ ਸੰਘਰਸ਼ ਨੂੰ ਚੱਲਦਿਆਂ, ਕਿਉਂਕਿ ਬਾਬਾ ਜੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਜਾਣੀ ਜਾਣ ਸੀ, ਉਹਨਾਂ ਨੂੰ ਪਤਾ ਸੀ ਕਿ ਕਿਸੇ ਬਹਾਨੇ ਫੌਜ ਨੇ ਅਕਾਲ ਤਖਤ ਸਾਹਿਬ 'ਤੇ ਹਮਲਾ ਕਰਨਾ, ਤੇ ਉਸੇ ਸਮੇਂ ਜਨਰਲ ਸੁਬੇਗ ਸਿੰਘ ਜੀ ਦੇ ਨਾਲ ਬਾਬਾ ਜੀ ਨੇ ਰਲ ਕੇ ਅਜਿਹੀ ਮੋਰਚਾਬੰਦੀ ਕੀਤੀ ਤੇ ਜੂਨ 1984 ਦੇ ਵਿੱਚ ਜਦੋਂ ਸ੍ਰੀ ਅਕਾਲ ਤਖਤ ਸਾਹਿਬ 'ਤੇ ਹਮਲਾ ਹੋਇਆ ਤਾਂ ਉਸ ਸਮੇਂ ਬਾਬਾ ਜੀ ਨੇ ਬਹੁਤ ਬਹਾਦਰੀ ਨਾਲ ਆਪਣੇ 40 ਸਾਥੀ ਫੌਜੀ ਸਿੰਘਾਂ ਦੇ ਨਾਲ ਇਹ ਜੰਗ ਲੜੀ। 40 ਸਿੰਘਾਂ ਦੇ ਵਿੱਚੋਂ 35 ਸਿੰਘ ਅਕਾਲ ਤਖਤ ਸਾਹਿਬ ਤੇ ਸ਼ਹੀਦ ਹੋ ਗਏ ਤੇ 5 ਸਿੰਘ ਜਿਹੜੇ ਬਾਬਾ ਜੀ ਦੇ ਨਾਲ ਸੀ, ਇਹ ਜ਼ਖਮੀ ਹਾਲਤ ਦੇ ਵਿੱਚ ਕਈ ਦਿਨ ਲੋਥਾਂ ਦੇ ਥੱਲੇ ਦੱਬੇ ਰਹੇ। ਅਖੀਰ ਜਦੋਂ ਫੌਜ ਵੱਲੋਂ ਲੋਥਾਂ ਦੀ ਉੱਥੋਂ ਸੰਸਕਾਰ ਕਰਨੇ ਸ਼ੁਰੂ ਕੀਤੇ ਤਾਂ ਲੋਥਾਂ ਦੇ ਥੱਲਿਓਂ ਬਾਬਾ ਜੀ ਸਹਿਕਦੇ ਹੋਏ ਜਿੰਦਾ ਰੂਪ ਦੇ ਵਿੱਚ ਨਿਕਲੇ, ਤਾਂ ਬਾਬਾ ਜੀ ਨੂੰ ਸਾਥੀਆਂ ਸਮੇਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇੱਥੋਂ ਆਪ ਜੀ ਨੂੰ ਜੋਧਪੁਰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਪਰਿਵਾਰ ਦੇ ਵਿੱਚ, ਪਿੰਡ ਦੇ ਵਿੱਚ ਉਸ ਸਮੇਂ ਇਹ ਗੱਲ ਉੱਡ ਚੁੱਕੀ ਸੀ ਕਿ ਬਾਬਾ ਜੀ ਅਕਾਲ ਤਖਤ ਸਾਹਿਬ ਤੇ ਹਮਲੇ ਦੇ ਵਿੱਚ ਸ਼ਹੀਦ ਹੋ ਗਏ। ਤੇ 1999 ਦੇ ਵਿੱਚ ਫਿਰ ਜਦੋਂ ਬਾਬਾ ਸ਼ੇਰ ਸਿੰਘ ਜੀ ਜੇਲ੍ਹ ਦੇ ਵਿੱਚੋਂ ਬਾਹਰ ਆਏ ਤਾਂ ਤਖਤ ਸ੍ਰੀ ਹਜ਼ੂਰ ਸਾਹਿਬ ਵਿਖੇ ਚਲੇ ਗਏ, ਲੰਗਰਾਂ ਦੀ ਸੇਵਾ ਦੇ ਵਿੱਚ ਜੁਟ ਗਏ। ਇੱਥੋਂ ਹੀ ਬਾਬਾ ਜੀ ਨੇ ਹੇਮਕੁੰਟ ਸਾਹਿਬ ਦੇ ਸੱਤ ਨਿਸ਼ਾਨ ਸਾਹਿਬ ਦੀ ਸੇਵਾ ਮੁੜ ਤੋਂ ਸ਼ੁਰੂ ਕੀਤੀ। ਤਾਂ ਪਿੰਡ ਮਹਿਰਾਜ ਦੀ ਸੰਗਤ ਇੱਕ ਵਾਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਲਈ ਉੱਥੇ ਗਈ ਤਾਂ ਪਿੰਡ ਦੀ ਸੰਗਤ ਵੱਲੋਂ ਬਾਬਾ ਜੀ ਨੂੰ ਉੱਥੇ ਪਹਿਚਾਣ ਲਿਆ ਗਿਆ। 1992 ਦੇ ਲਗਭਗ ਪਿੰਡ ਮਹਿਰਾਜ ਦੀ ਸੰਗਤ ਵੱਲੋਂ ਬਾਬਾ ਜੀ ਨੂੰ ਬੇਨਤੀ ਕੀਤੀ ਗਈ ਕਿ ਤੁਸੀਂ ਗੁਰਦੁਆਰਾ ਛੋਟਾ ਗੁਰੂਸਰ ਸਾਹਿਬ ਦੀ ਸੇਵਾ ਸੰਭਾਲ ਕਰੋ, ਤੇ ਕਿਉਂਕਿ ਗੁਰਦੁਆਰਾ ਛੋਟਾ ਗੁਰੂਸਰ ਸਾਹਿਬ ਜੋ ਪਾਤਸ਼ਾਹੀ ਛੇਵੀਂ ਤੇ ਪਾਤਸ਼ਾਹੀ ਸੱਤਵੀਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਤਾਂ ਇਸ ਇਤਿਹਾਸਕ ਗੁਰਦੁਆਰਾ ਸਾਹਿਬ ਦੀ ਬਿਲਕੁਲ ਵੀ ਇਮਾਰਤ ਚੰਗੀ ਨਹੀਂ ਸੀ ਬਣੀ। ਸਿਰਫ ਦਰਬਾਰ ਸਾਹਿਬ ਪਾ ਕੇ ਤੇ ਉਹਦੇ ਕੋਈ ਜੋੜੀ ਵੀ ਨਹੀਂ ਸੀ ਲੱਗੀ, ਇੰਨਾ ਕੁ ਕੰਮ ਹੋਇਆ ਸੀ। ਤੇ ਉਸ ਤੋਂ ਬਾਅਦ ਕਾਰ ਸੇਵਾ ਬਾਬਾ ਜੀ ਦੇ ਹੱਥ ਦੇਣ ਦੀ ਸਲਾਹ ਬਣਾਈ ਗਈ। ਬਾਬਾ ਜੀ ਵੱਲੋਂ ਕਿਹਾ ਗਿਆ ਕਿ ਬਾਬਾ ਠਾਕਰ ਸਿੰਘ ਜੀ ਵੱਲੋਂ ਤੁਸੀਂ ਇਜਾਜ਼ਤ ਲੈ ਲਓ, ਤਾਂ ਸਾਧ ਸੰਗਤ ਵੱਲੋਂ ਬਾਬਾ ਠਾਕਰ ਸਿੰਘ ਜੀ ਤੋਂ ਇਜਾਜ਼ਤ ਮੰਗੀ ਗਈ ਤਾਂ ਬਾਬਾ ਠਾਕਰ ਸਿੰਘ ਜੀ ਨੇ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਉਹ ਬਾਬਾ ਸ਼ੇਰ ਸਿੰਘ ਜੀ ਨੂੰ ਦਿੱਤੀ। ਬਾਬਾ ਸ਼ੇਰ ਸਿੰਘ ਜੀ ਨੇ ਇੱਥੇ ਸੇਵਾ ਕਰਦਿਆਂ ਆਪਣੇ ਹੱਥੀਂ ਅੰਮ੍ਰਿਤ ਸਰੋਵਰ, ਦੀਵਾਨ ਹਾਲ, ਲੰਗਰ ਹਾਲ, ਸੈਂਕੜੇ ਰਿਹਾਇਸ਼ੀ ਕਮਰੇ, ਦਰਬਾਰ ਸਾਹਿਬ ਦੀ ਸੇਵਾ ਅਤੇ ਬਾਥਰੂਮ ਵਗੈਰਾ ਬਣਵਾਏ। ਬਾਬਾ ਜੀ ਵੱਲੋਂ ਗੁਰਦੁਆਰਾ ਸਾਹਿਬ ਦੀ ਬਹੁਤ ਵੱਡੀ ਵਿਸ਼ਾਲ ਜਿਹੜੀ ਇਮਾਰਤ ਉਹ ਬਣਵਾਈ ਗਈ, ਆਪਣੇ ਹੱਥੀਂ ਬਣਵਾਈ ਗਈ। ਆਪ ਖੁਦ ਟੋਕਰੀਆਂ ਚੱਕ ਕੇ, ਖੁਦ ਇੱਟਾਂ ਦੀ ਸਫਾਈ ਕਰਕੇ, ਖੁਦ ਸੀਮੈਂਟ ਰਲਾ ਕੇ, ਖੁਦ ਕਹੀ ਦੇ ਨਾਲ ਭਰਤਾਂ ਪਾ ਪਾ ਕੇ ਇਹ ਜਿਹੜੀ ਸੇਵਾ ਕੀਤੀ ਗਈ ਆ। ਬਾਬਾ ਜੀ ਵੱਲੋਂ ਕਦੇ ਵੀ ਕੋਈ ਸਾਫ਼ ਚੋਲਾ ਨਹੀਂ ਸੀ ਪਹਿਨਿਆ ਗਿਆ, ਹਮੇਸ਼ਾ ਇੱਕੋ ਚੋਲਾ ਸੀ ਜੋ ਬਾਬਾ ਜੀ ਪਹਿਨਦੇ ਸੀ ਤੇ ਉਹਨਾਂ ਦੇ ਕਦੇ ਵੀ ਅਸੀਂ ਧੋਤਾ ਹੋਇਆ ਜਾਂ ਬਹੁਤ ਜ਼ਿਆਦਾ ਨਵਾਂ ਚੋਲਾ ਪਹਿਨਿਆ ਨਹੀਂ ਸੀ ਵੇਖਿਆ। ਬਾਬਾ ਜੀ ਬਹੁਤ ਜ਼ਿਆਦਾ ਸਧਾਰਨ ਸਨ। ਬਾਬਾ ਜੀ ਬਹੁਤ ਜ਼ਿਆਦਾ ਸਾਦਗੀ ਭਰੀ ਜ਼ਿੰਦਗੀ ਬਤੀਤ ਕਰਕੇ ਗਏ ਨੇ। ਬਾਬਾ ਜੀ ਨੇ ਸਾਰੀ ਉਮਰ 24 ਘੰਟਿਆਂ ਦੇ ਵਿੱਚ ਇੱਕ ਟਾਈਮ ਲੰਗਰ ਛਕਣਾ ਤੇ ਬਸ ਇੱਕ ਜਿਹੜਾ ਕੌਲਾ ਦੁੱਧ ਦਾ ਪੀਣਾ, ਉਸ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਸੀ ਖਾਂਦੇ। ਬਾਬਾ ਜੀ ਵੱਲੋਂ ਇਸ ਸੇਵਾ ਨੂੰ ਅੱਗੇ ਤੋਰਦਿਆਂ ਪਿੰਡ ਮਹਿਰਾਜ ਤੋਂ 100 ਕਿਲੋਮੀਟਰ ਦੇ ਲਗਭਗ ਪਿੰਡਾਂ ਦੇ ਵਿੱਚ ਖੂਹ ਲੱਭ ਲੱਭ ਕੇ, ਕਿਉਂਕਿ ਬਹੁਤ ਸਾਰੇ ਖੂਹ ਅਜਿਹੇ ਸੀ ਜਿਨ੍ਹਾਂ ਦਾ ਪਿੰਡ ਵਾਲਿਆਂ ਨੂੰ ਖੁਦ ਨੂੰ ਨਹੀਂ ਸੀ ਪਤਾ, ਪਰ ਬਾਬਾ ਜੀ ਨੇ ਖੋਜ ਕੀਤੀ ਤੇ ਉਹਨਾਂ ਖੂਹਾਂ ਨੂੰ ਮੁੜ ਤੋਂ ਚਾਲੂ ਕਰਵਾਇਆ। ਉੱਤੋਂ ਲੱਕੜ ਦੇ ਤਖਤੇ ਦੇ ਨਾਲ ਕਵਰ ਕੀਤਾ ਤੇ ਨਾਲ ਇੱਕ ਹਲਟੀ ਚਾਲੂ ਕੀਤੀ ਤਾਂ ਕਿ ਜਦੋਂ ਵੀ ਕਦੇ ਬਿਜਲੀ ਤੇ ਡੀਜ਼ਲ ਪੈਟਰੋਲ ਖਤਮ ਹੋਣਗੇ ਤਾਂ ਉਸ ਸਮੇਂ ਜਿਹੜਾ ਸੰਗਤ ਨੂੰ ਪੀਣ ਵਾਲੇ ਪਾਣੀ ਦੀ ਦਿੱਕਤ ਨਾ ਆਵੇ। ਤਾਂ ਇਸ ਵਾਸਤੇ ਬਾਬਾ ਜੀ ਨੇ ਹਜ਼ਾਰਾਂ ਹੀ ਖੂਹ ਆ ਜਿਹੜੇ ਉਹ ਪਿੰਡਾਂ ਦੇ ਵਿੱਚ ਚਾਲੂ ਕਰਵਾਏ। ਸਾਧ ਸੰਗਤ ਜਾਣਦੀ ਹੋਵੇਗੀ ਕਿ ਕਿੰਨਾ ਕਿੰਨਾ ਪਿੰਡਾਂ ਦੇ ਵਿੱਚ ਕਿੰਨੇ ਕਿੰਨੇ ਖੂਹ ਆ ਜਿਹੜੇ ਬਾਬਾ ਜੀ ਵੱਲੋਂ ਚਾਲੂ ਕਰਵਾਏ ਗਏ। ਇੱਥੋਂ ਹੀ ਬਾਬਾ ਜੀ ਵੱਲੋਂ ਨੇੜਲੇ ਪਿੰਡਾਂ ਦੀਆਂ ਦਾਣਾ ਮੰਡੀਆਂ ਦੇ ਵਿੱਚ ਮਜ਼ਦੂਰਾਂ ਲਈ ਤੇ ਕਿਸਾਨਾਂ ਲਈ ਅਲੱਗ-ਅਲੱਗ ਬਾਥਰੂਮ, ਲੈਟਰੀਨਾਂ ਬਣਵਾਏ ਗਏ। ਪੀਣ ਵਾਲੇ ਪਾਣੀ ਦਾ ਜਿਨ੍ਹਾਂ ਦਾਣਾ ਮੰਡੀਆਂ ਦੇ ਵਿੱਚ, ਜਿਨ੍ਹਾਂ ਬੱਸ ਅੱਡਿਆਂ ਦੇ ਵਿੱਚ ਪ੍ਰਬੰਧ ਨਹੀਂ ਸੀ, ਉੱਥੇ ਬਾਥਰੂਮ ਵੀ ਬਣਵਾਏ ਗਏ ਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਕਰਵਾਇਆ ਗਿਆ। ਬਾਬਾ ਜੀ ਵੱਲੋਂ ਬਹੁਤ ਸਾਰੇ ਨਲਕੇ ਵੀ ਇਲਾਕੇ ਦੇ ਵਿੱਚ ਲਾਏ ਗਏ। ਬਹੁਤ ਸਾਰੀਆਂ ਜਿਹੜੀਆਂ ਟੈਂਕੀਆਂ ਪਾਣੀ ਵਾਲੀਆਂ ਉਹ ਬਣਵਾ ਕੇ ਦਿੱਤੀਆਂ ਗਈਆਂ। ਬਾਬਾ ਜੀ ਵੱਲੋਂ ਹੁਣ ਮੌਜੂਦਾ ਸਮੇਂ ਦੇ ਵਿੱਚ ਇਲਾਕੇ ਭਰ ਦੇ ਸੈਂਕੜੇ ਪਿੰਡਾਂ ਦੇ ਵਿੱਚੋਂ ਹਜ਼ਾਰਾਂ ਚੱਕੀਆਂ ਜਿਹੜੀਆਂ ਹੱਥ ਚੱਕੀਆਂ ਉਹ ਇਕੱਠੀਆਂ ਕੀਤੀਆਂ ਗਈਆਂ। ਨੰਬਰ ਲਾ ਕੇ ਚੱਕੀਆਂ ਦੇ ਪੁੜ ਇਕੱਠੇ ਕਰਕੇ ਲਿਆਉਣੇ ਤੇ ਸਾਧ ਸੰਗਤ ਵੱਲੋਂ ਕਾਰ ਸੇਵਾ ਦੇ ਵਿੱਚ ਇੱਥੇ ਗੁਰਦੁਆਰਾ ਛੋਟਾ ਗੁਰੂਸਰ ਸਾਹਿਬ ਵਿਖੇ ਉਹਦੀ ਮਾਤ ਪਾਉਣੀ, ਉਹਦੇ ਹਥੜੀ ਪਾਉਣੀ ਤੇ ਉਹਨੂੰ ਮੁੜ ਤੋਂ ਚਾਲੂ ਕਰਕੇ ਫਿਰ ਪਰਿਵਾਰ ਨੂੰ ਵਾਪਸ ਦੇ ਕੇ ਆਉਣੀ ਚੱਕੀ। ਤੇ ਹਜ਼ਾਰਾਂ ਚੱਕੀਆਂ ਜਿਹੜੀਆਂ ਉਹ ਹੁਣ ਤੱਕ ਚਾਲੂ ਹਾਲਤ ਦੇ ਵਿੱਚ ਕਰਕੇ ਪਰਿਵਾਰਾਂ ਨੂੰ ਵੰਡੀਆਂ ਗਈਆਂ ਨੇ, ਕਿਉਂਕਿ ਬਾਬਾ ਜੀ ਦੀ ਇਹ ਭਾਵਨਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਸਮੇਂ ਅਜਿਹਾ ਸਮਾਂ ਆ ਸਕਦਾ ਕਿ ਉਸ ਸਮੇਂ ਬਿਜਲੀ ਤੇ ਡੀਜ਼ਲ ਪੈਟਰੋਲ ਬਿਲਕੁਲ ਖਤਮ ਹੋ ਜਾਣਗੇ ਤੇ ਪੀਣ ਵਾਲਾ ਪਾਣੀ ਤੇ ਖਾਣ ਦੇ ਲਈ ਕਿਤੋਂ ਆਟਾ ਨਹੀਂ ਮਿਲੇਗਾ। ਉਸ ਸਮੇਂ ਫਿਰ ਅਨਾਜ ਨੂੰ ਪੀਸਣ ਦੇ ਲਈ ਵੀ ਹੱਥ ਚੱਕੀਆਂ ਦੀ ਲੋੜ ਪੈਣੀ ਆ ਤੇ ਪਾਣੀ ਵੀ ਜਿਹੜਾ ਉਹ ਖੂਹਾਂ ਦੇ ਵਿੱਚੋਂ ਹੀ ਮਿਲਣਾ, ਕਿਉਂਕਿ ਹੋਰ ਜਿਹੜੇ ਪਾਣੀ ਦੇ ਸੋਮੇ ਆ ਉਹ ਬਿਲਕੁਲ ਖਤਮ ਹੋ ਜਾਣਗੇ। ਸੰਤ ਬਾਬਾ ਸ਼ੇਰ ਸਿੰਘ ਜੀ ਦਮਦਮੀ ਟਕਸਾਲ ਮਹਿਰਾਜ ਵਾਲਿਆਂ ਵੱਲੋਂ ਬਹੁਤ ਵੱਡੀ ਸੇਵਾ ਜਿਹੜੀ ਦਿੱਲੀ ਮੋਰਚੇ ਦੇ ਵਿੱਚ ਲੰਗਰ ਸੇਵਾ ਕੀਤੀ ਗਈ। ਪੂਰੀ ਦੁਨੀਆ ਦੇ ਵਿੱਚ ਉਸ ਲੰਗਰ ਦੇ ਚਰਚੇ ਹੋਏ, ਕਿਉਂਕਿ ਪਿੰਡ ਮਹਿਰਾਜ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਦੁੱਧ ਇਕੱਠਾ ਕਰਕੇ ਰੋਜ਼ਾਨਾ ਦਿੱਲੀ ਦੁੱਧ ਭੇਜਣਾ ਤੇ ਉੱਥੇ ਲੰਗਰ ਦੇ ਵਿੱਚ ਖੀਰ, ਸੇਵੀਆਂ, ਮਿੱਠੇ ਚੌਲ, ਦੁੱਧ, ਦਹੀਂ, ਸਬਜ਼ੀ, ਰੋਟੀ, ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਸੀ ਆਉਣ ਦਿੰਦੇ। ਲਗਾਤਾਰ ਸ਼ੁਰੂ ਤੋਂ ਲੈ ਕੇ ਆਖਰੀ ਦਿਨ ਤੱਕ ਕਿਸਾਨ ਮੋਰਚੇ ਦੇ ਵਿੱਚ ਪਿੰਡ ਮਹਿਰਾਜ ਵਾਲਿਆਂ ਦਾ ਲੰਗਰ ਬਹੁਤ ਜ਼ਿਆਦਾ ਮਸ਼ਹੂਰ ਵੀ ਰਿਹਾ ਤੇ ਪੂਰੀ ਦੁਨੀਆ ਦੇ ਵਿੱਚ ਉਹਦੇ ਚਰਚੇ ਅੱਜ ਵੀ ਹੁੰਦੇ ਆ। ਬਾਬਾ ਜੀ ਵੱਲੋਂ ਇਲਾਕੇ ਦੇ ਹਜ਼ਾਰਾਂ ਪ੍ਰਾਣੀਆਂ ਨੂੰ ਅੰਮ੍ਰਿਤ ਪਾਨ ਕਰਵਾਇਆ ਗਿਆ, ਪਤਿਤ ਪੁਣੇ ਦੇ ਵਿੱਚੋਂ ਕੱਢ ਕੇ ਗੁਰੂ ਜਸ ਦੇ ਨਾਲ ਜੋੜਿਆ ਗਿਆ, ਗੁਰੂ ਚਰਨਾਂ ਦੇ ਨਾਲ ਜੋੜਿਆ ਗਿਆ। ਬਾਬਾ ਜੀ ਵੱਲੋਂ ਅਖੀਰਲੇ ਸਮੇਂ ਦੇ ਵਿੱਚ ਪੰਜ ਸਿੰਘਾਂ ਦਾ ਇੱਕ ਜਥਾ ਤਿਆਰ ਕੀਤਾ ਗਿਆ, ਜਿਸ ਨੂੰ ਆਉਣ ਵਾਲੇ ਸਮੇਂ ਦੀ ਜਿਹੜੀ ਸੇਵਾ ਉਹ ਜਿਉਂ ਦੀ ਤਿਉਂ ਚਾਲੂ ਰੱਖਣ ਦੇ ਲਈ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਬਾਬਾ ਜੀ ਦੀ ਜਿਹੜੀ ਸੇਵਾ ਉਹ ਨਿਰਵਿਘਨ ਇਸੇ ਤਰ੍ਹਾਂ ਚੱਲੇਗੀ। ਬਾਬਾ ਜੀ ਵੱਲੋਂ ਕੀਤੇ ਗਏ ਸਮਾਜ ਭਲਾਈ ਦੇ ਕੰਮ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਹੋਏ ਫਲਸਫੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਤੇ ਪਹਿਰਾ ਦਿੰਦਿਆਂ ਬਾਬਾ ਜੀ 17 ਜਨਵਰੀ 2025 ਨੂੰ ਸਵੇਰੇ 6:15 ਵਜੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸਿਮਰਨ ਕਰਦਿਆਂ ਕਰਦਿਆਂ ਸੱਚਖੰਡ ਪਿਆਨਾ ਕਰ ਗਏ। ਬਾਬਾ ਜੀ ਦਾ ਅੰਤਿਮ ਸੰਸਕਾਰ ਹਜ਼ਾਰਾਂ ਸੰਗਤਾਂ ਵੱਲੋਂ ਗੁਰਦੁਆਰਾ ਛੋਟਾ ਗੁਰੂਸਰ ਸਾਹਿਬ ਮਹਿਰਾਜ ਵਿਖੇ ਕਰ ਦਿੱਤਾ ਗਿਆ। 26 ਜਨਵਰੀ ਦਿਨ ਐਤਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੇ ਉਸ ਤੋਂ ਬਾਅਦ ਦੀਵਾਨ ਸਜਣਗੇ। ਦੁਪਹਿਰ 1 ਕੁ ਵਜੇ ਸ੍ਰੀ ਸਹਿਜ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਤੇ ਅੰਤਿਮ ਅਰਦਾਸ ਹੋਵੇਗੀ। ਸੋਮਵਾਰ ਦਿਨ 27 ਜਨਵਰੀ ਨੂੰ ਗੁਰਦੁਆਰਾ ਛੋਟਾ ਗੁਰੂਸਰ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਹੋਵੇਗਾ। ਸੋ ਸਮੂਹ ਸੰਗਤਾਂ ਨੇ, ਜਿਨ੍ਹਾਂ ਨੇ ਵੀ ਬਾਬਾ ਜੀ ਬਾਰੇ ਸੁਣਿਆ ਹੋਵੇਗਾ, ਜਿਨ੍ਹਾਂ ਨੇ ਬਾਬਾ ਜੀ ਦੇ ਨਾਲ ਸਮਾਂ ਬਤੀਤ ਕੀਤਾ, ਸੋ ਸੰਗਤਾਂ ਸਾਰੀਆਂ ਇਸ ਦੁਸਹਿਰਾ ਪ੍ਰੋਗਰਾਮ ਦੇ ਵਿੱਚ ਪਹੁੰਚ ਰਹੀਆਂ ਨੇ। ਤੁਸੀਂ ਵੀ ਜ਼ਰੂਰ ਸ਼ਾਮਲ ਹੋਣਾ। ਬਾਬਾ ਜੀ ਵੱਲੋਂ ਕੀਤੀ ਹੋਈ ਇਸ ਸੱਚੀ ਸੁੱਚੀ ਕਿਰਤ ਨੂੰ ਸੰਗਤਾਂ ਵੱਲੋਂ ਹਮੇਸ਼ਾ ਆਪਣੇ ਦਿਲਾਂ ਦੇ ਵਿੱਚ ਯਾਦ ਕੀਤਾ ਜਾਵੇਗਾ। ਹਮੇਸ਼ਾ ਬਾਬਾ ਜੀ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਸੋ ਬਾਬਾ ਜੀ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਰਹਿਣਗੇ। ਉਹਨਾਂ ਦੇ ਕੀਤੇ ਹੋਏ ਸਮਾਜ ਭਲਾਈ ਦੇ ਕੰਮ ਹਮੇਸ਼ਾ ਬੋਲਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।